ਰਾਤੀ ਵਲੌਗ ਦੀ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅਸੀਂ ਉੱਠ ਖੜੇ ਤੇ ਪੀਵਾਂਗੇ ਚਾਹ ਚੂ, ਤੇ ਉਧਰ ਨਾਲੇ ਉਧਰ ਨਿਗਾਹ ਰੱਖੀ ਬੈਠੇ ਸੀ, ਬਾਹਰ ਕੋਈ ਆਉਂਦਾ ਜਾਂਦਾ ਤਾਂ ਨਹੀਂ ਹੈਗਾ। Savrin, Savrin ਗੁੱਡ ਮਾਰਨਿੰਗ ਕਰ ਦੋ ਪੁੱਤ। ਇਹ ਸਾਰਿਆਂ ਨੂੰ ਗੁੱਡ ਮਾਰਨਿੰਗ ਕਰ ਦੋ, ਗੁੱਡ ਮਾਰਨਿੰਗ ਕਰ ਦੋ ਸਾਰਿਆਂ ਨੂੰ, ਕਹਿ ਗੁੱਡ ਮਾਰਨਿੰਗ ਹੋ ਗਈ ਜੀ।
ਹੈਲੋ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਗੁੱਡ ਮਾਰਨਿੰਗ ਕਰ ਦੋ।
ਕੀ ਦੇਖਦਾ ਏ? ਕੀ ਦੇਖਦਾ ਏ?
ਇਹ ਦੇਖਦੀ ਵੀ ਮੇਰੀ ਫੋਟੋ ਆਈ ਜਾਂਦੀ ਆ।
ਠੰਡ ਹੋ ਗਈ ਮਿੱਤਰੋ, ਹੁਣ ਠੰਡ ਦੀ ਸ਼ੁਰੂਆਤ ਹੋ ਗਈ ਆ ਤੇ ਸਵਰੀਨ ਨੂੰ ਅਸੀਂ ਮੋਟੇ-ਮੋਟੇ ਆਹ ਜੈਕਟ ਟੋਪੇ ਪਾ ਕੇ ਰੱਖਦੇ ਆ, ਕਿਉਂਕਿ ਠੰਡ ਕਹਿੰਦੇ ਆਉਂਦੀ ਮਾਰਦੀ ਤੇ ਜਾਂ ਜਾਂਦੀ ਮਾਰਦੀ ਆ। ਸੋ ਇਸ ਲਈ ਠੰਡ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ ਤੇ ਸਾਡੇ ਚੈਨਲ ਦੇ ਨਾਲ ਜ਼ਰੂਰ ਜੁੜਿਓ ਤੇ ਅਸੀਂ ਰੋਜ਼ ਵਲੌਗ ਆ ਜਿਹੜਾ ਪਾਇਆ ਕਰਾਂਗੇ। ਤੇ ਸਾਡੇ ਵਲੌਗ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ।
ਸਵਾ ਚੱਕੀ ਚਾਹ ਵਿੱਚ।